ਹਾਂਜੀ, ਕਿੱਦਾਂ ਸਾਰੇ? ਅੱਜ ਚੱਲੇ ਆ ਆਪਾਂ PDC ਕਿਸਾਨ ਮੇਲੇ ਤੇ। ਤੇ ਬਾਕੀ ਨਹਾ ਧੋ ਲਈਏ, ਫਿਰ ਚੱਲਦੇ ਹਾਂ। ਥੋੜੀ ਦੇਰ ਤੱਕ ਦਿਖਾਉਂਦੇ ਹਾਂ ਤੁਹਾਨੂੰ ਨਵੀਂ ਨਵੀਂ ਟੈਕਨੋਲੋਜੀ ਦੀ ਮਸ਼ੀਨਾਂ। ਲਓ ਜੀ, ਆਪਾਂ ਹੋ ਗਿਆ ਨਹਾ ਧੋ ਕੇ ਰੈਡੀ ਤੇ ਹੁਣ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਰੌਣਕ ਮੇਲਾ। ਹਲੋ ਜੀ, ਆਪਾਂ ਗਏ ਮੇਲੇ 'ਚ ਪਹੁੰਚ। ਆਪਾਂ ਤੁਹਾਨੂੰ ਰਸਤੇ ਦਿਖਾ ਨਹੀਂ ਸਕੇ ਕਿਉਂਕਿ ਭੀੜ ਏ ਬਹੁਤ ਸੀ, ਤਾਂ ਇਸ ਕਰਕੇ ਆਪਾਂ ਮੋਟਰਸਾਈਕਲ ਵੀ ਡਰਾਈਵਿੰਗ ਕਰ ਰਹੇ ਸੀਗੇ। ਤੇ ਆ ਲਓ ਜੀ, ਆਪਾਂ PDC ਵਾਲਿਆਂ ਦੇ ਮੇਲੇ ਤੇ ਪਹੁੰਚ ਗਏ। ਬਾਕੀ ਹੋਰ ਵੀ ਮੇਲੇ ਲੱਗ ਰਹੇ ਆ, ਆਪਾਂ ਤੁਹਾਨੂੰ ਉਹਨਾਂ ਦੇ ਵੀ ਦਿਖਾਵਾਂਗੇ, ਪਰ ਪਹਿਲਾਂ ਆਪਾਂ ਇਹਨਾਂ ਦੇ ਆਣਾ ਸੀ। ਬਾਕੀ ਆਪਣੇ ਉਸਤਾਦ ਜੀ ਉਰੀ ਕਿਤੇ ਆ, ਪਤਾ ਨਹੀਂ ਕਿੱਧਰ ਚਲੇ ਗਏ। ਫੋਨ ਕੀਤਾ, ਬਾਕੀ ਆ ਰਹੇ ਆ। ਲਓ ਜੀ, ਆਪਾਂ ਹੋ ਗਏ ਗਰਮੀ 'ਚ ਤੰਗ ਕਿਉਂਕਿ ਆਪਾਂ ਨੂੰ ਆਪਣੇ ਉਸਤਾਦ ਜੀ ਨਹੀਂ ਮਿਲ ਰਹੇ ਹੈਗੇ। 15-20 ਮਿੰਟ ਹੋ ਗਏ ਲੱਭ ਰਹੇ ਉਹਨਾਂ ਨੂੰ, ਲੱਭੇ ਹੀ ਨਹੀਂ ਰਹੇ, ਕਿਤੇ ਨਹੀਂ ਦਿਖੇ ਹੈਗੇ। ਆਪਾਂ ਇਕੱਲੇ ਹੀ ਘੁੰਮ ਰਹੇ ਹਾਂ, ਹੁਣ ਲੱਭਦੇ ਹਾਂ ਬਾਕੀ ਜਾ ਕੇ। ਆਪਾਂ ਨੂੰ ਬਹੁਤ ਹੀ ਦੇਰ ਦੇ ਟਾਈਮ ਲੱਗਦੇ ਹੋਏ, ਘੰਟਾ 2 ਘੰਟਾ ਲੱਗ ਗਿਆ, ਫਿਰ ਵੀ ਆਪਾਂ ਨੇ ਉਸਤਾਦ ਜੀ ਨੂੰ ਲੱਭ ਲਿਆ। ਬਾਹਰ ਵੀ ਆ ਕੇ ਦੇਖੋ ਜੀ, ਫਿਰ ਵੀ ਨਹੀਂ ਮਿਲੇ ਹੈਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿਆ ਕਰ ਰਹੇ ਹੋ। ਇਹ ਦੇਖੋ, ਕਾਫੀ ਟਾਈਮ ਬਾਅਦ ਆਪਾਂ ਨੂੰ ਮਿਲੇ। ਪਤਾ ਕਿੰਨਾ ਟਾਈਮ ਹੋ ਗਿਆ ਲੱਭਦੇ ਨੂੰ? 15-20 ਮਿੰਟ ਹੋ ਗਏ ਜੀ ਸਾਨੂੰ ਲੱਭਦੇ ਨੂੰ। ਇੱਕ ਆ ਖੜਾ ਮਾਨਸ ਸੀ ਆਪਣੇ ਉਸਤਾਦ ਜੀ। ਦਿਖਾਈ, ਮੂੰਹ ਦਿਖਾਈ। ਇੱਕ ਆ ਖੜਾ, ਇੱਕ ਹੋਰ ਕਿੱਥੇ ਆ? ਬਸ ਆਪਾਂ ਚੱਲੇ ਅੰਦਰ ਨੂੰ ਤੇ ਨਾਲ ਖਾ ਲਿਆ ਬ੍ਰੈਡ ਬੜਾ ਹੀ। ਕਰ ਲਈ ਐਂਟਰੀ। ਕਰ ਲਈ ਆਪਾਂ ਐਂਟਰੀ ਕਰ ਲਈ ਜੀ। ਹੁਣ ਚੱਲੇ ਆ, ਤੁਹਾਨੂੰ ਦਿਖਾਉਂਦੇ ਆ ਨਵੀਂ ਨਵੀਂ ਚੀਜ਼ਾਂ। ਤੇ ਆਹ ਦੇਖੋ, ਪਹਿਲੀ ਸ਼ੁਰੂਆਤ 'ਚ ਹੀ ਤੁਹਾਨੂੰ ਐਡਾ ਬੜਾ ਟਾਇਰ ਦਿਖਾਉਂਦੇ ਆ। ਹੈ, ਆਹ ਦੇਖੋ ਜੀ, ਕਿੱਡਾ ਬੜਾ ਟਾਇਰ। ਉਧਰ ਪਤਾ ਨਹੀਂ ਕੋਈ ਮਹਾ ਸ਼ਖਸੀਅਤ ਆ ਰਹੀ ਹੈ, ਆਪਾਂ ਨੂੰ ਕਿਆ ਲੈਣਾ ਦੇਣਾ। ਇੱਧਰ ਟਰੈਕਟਰ, ਕਵੈਨ ਹੈ।
ਮਹਾ ਸ਼ਖਸੀਅਤ ਹੈ।
ਮਹਾ ਸ਼ਖਸੀਅਤ। ਅਜੇ ਵੀਰ, ਅਜੇ ਵੀਰ, ਕੀ ਹੋ ਗਿਆ? ਤੁਸੀਂ ਭੱਜੀ ਜਾਂਦੇ ਹੋ ਇਕੱਲੇ ਹੀ।
ਰੌਣਕਾਂ ਲੱਗੀਆਂ ਨੇ, ਦੇਖੋ ਉਰੇ।
ਹਾਂ, ਹੋਰ ਕੁਛ?
ਸਵਾਦ ਆ ਰਿਹਾ ਫੁੱਲ।
ਸਵਾਦ ਆ ਰਿਹਾ। ਬਾਬੇ, ਉਹ ਆ ਟਾਇਰ ਚੈੱਕ ਕਰੋ।
ਵਧੀਆ ਬ੍ਰੋ। ਤੇ ਬਾਕੀ ਕੰਬਾਈਨਾਂ ਦੇਖੋ। ਮੈਨੂੰ ਹੈਂ?
PDC ਕੋਲ। ਹੁਣ ਅਸੀਂ ਚੱਲੇ ਆਂ PDC ਕੋਲ।
ਹਾਂ, PDC ਕੋਲ। ਉਧਰ ਉਸਤਾਦ ਜੀ ਚੱਲੇ ਆ।
ਪ੍ਰੋਡਕਟ ਦੇਖਾਂਗੇ।
ਕਿਆ ਦੇਖਾਂਗੇ?
PDC ਦੇ ਪ੍ਰੋਡਕਟ।
ਹਾਂ, ਚੰਗੀ ਤਰ੍ਹਾਂ ਦੱਸ ਦੇ ਮਾੜਾ ਜਿਹਾ, ਕਿਆ ਕਿਆ ਬਣਾਉਂਦੇ ਆ ਆਪਾਂ।
ਆਪਾਂ ਸੁਪਰ ਸੀਡਰ, ਰੋਟਾਵੇਟਰ, ਆਜੋ ਚੱਲੀਏ, ਲੇਜ਼ਰ ਕਰਾ,
ਕਿਆ ਚੀਜ਼?
Reaper, reaper.
Dipper ਨਹੀਂ, ਟਿੱਪਰ।
ਟਿੱਪਰ ਨਹੀਂ ਓਏ,
ਹਾਂ, ਰੀਪਰ।
ਨਹੀਂ, ਅੱਜ ਹੀ ਮੇਲੇ ਤੋਂ ਇੱਧਰ ਦਿਖਾ, ਇੱਧਰ ਐਗਰੀ ਜ਼ੋਨ ਦਾ, ਇਹ ਐਗਰੀ ਜ਼ੋਨ ਦੇ ਪ੍ਰੋਡਕਟ ਨੇ।
ਇਹ ਬਾਈ ਐਗਰੀ ਜ਼ੋਨ ਦੇ ਪ੍ਰੋਡਕਟ ਨੇ। ਆ ਕ੍ਰੇਨ ਜਿਹੜੀ ਆਪਾਂ ਚਲਾ ਲੈਂਦੇ ਆ, ਉਹ ਨਹੀਂ ਦਿਖਾਣੇ ਆਪਾਂ ਜੀ, PDC ਵਾਲੇ ਐਗਰੀ ਜ਼ੋਨ ਦੇ।
ਇਹ ਵੀ ਨਾ ਦਿਖਾ।
ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ PDC ਵਾਲਿਆਂ ਦੇ। ਕੁਆਲਿਟੀ ਬਹੁਤ ਵਧੀਆ ਤੇ ਪਾਊਡਰ ਪਾਉਡਿੰਗ ਹੁੰਦੀ ਹੈ। ਬਾਕੀ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਆਪਾਂ ਡੀਲ ਕਰਦੇ ਆ। ਕੰਬਾਈਨ ਆ ਗਈ। ਕਿਵੇਂ ਆਇਆ ਜੀ? ਕਿਹੜੀ? ਲੋ ਜੀ, ਆਪਾਂ ਪਹੁੰਚ ਗਏ ਆਪਣੀ PDC ਚ, ਐਗਰੋ ਜ਼ੋਨ ਚ। ਆ ਲੋ ਜੀ ਆਇਆਂ ਨੂੰ। ਇਹ ਤਾਂ ਸਸਤਾ ਮਾਲ ਆ, ਆਪਾਂ ਇਹ ਦਿਖਾਣਾ ਹੀ ਨਹੀਂ। ਆਪਾਂ ਸਿਰਫ ਦਿਖਾਣ ਨੂੰ PDC ਦਾ ਮਾਲ। ਪਹੁੰਚ ਗਏ ਆਪਾਂ PDC ਵਾਲਿਆਂ ਦੇ ਸੁਪਰ ਸੀਡਰ ਪਏ ਆ ਉਰੇ, ਲੇਜ਼ਰ ਕਰਾ ਤੇ ਆਪਣੇ ਸੁਪਰ ਸੀਡਰ।
ਹਾਂ, ਜਿਹੜੀ ਆਪਣੀ ਹੱਬ ਸੀ ਹੁੰਦੀ ਸਿੰਪਲ, ਉੱਧਰ ਲੱਗੀ। ਉਹਦੀ ਜਗ੍ਹਾ ਗੇਅਰ ਲਾ।
ਉਹੀ ਹੈ ਝੱਲਾ ਤੋਂ।
ਕਿੰਨੇ ਫੁੱਟ ਆ ਵੀਰ ਜੀ ਇਹ? ਕਿੰਨੇ ਫੁੱਟ ਹੈ?
ਇਹ 8 ਫੁੱਟ, 7 ਫੁੱਟ ਦਾ ਸੁਪਰ ਸੀਡਰ ਹੈ।
ਵੈਸੇ ਕੋਈ ਕੁਆਲਿਟੀ ਕੁਆਲਿਟੀ?
ਸਿੰਪਲ ਗੇਅਰ ਹੁੰਦਾ ਸੀ, ਹੁਣ ਗਰਾਰੀਆਂ ਵਾਲਾ ਕਰਤੇ ਆ।
ਅੱਛਾ ਜੀ।
ਕੀ ਫਾਇਦਾ ਸਰ ਜੀ ਇਹਦਾ, ਕੀ ਫਾਇਦਾ?
ਪਹਿਲਾਂ ਇਹ 'ਚ ਗਰੀਸ ਪੈਂਦੀ ਸੀ, ਹੁਣ ਤੇਲ ਵਾਲਾ ਹੋ ਗਿਆ ਸਾਰਾ ਸਿਸਟਮ।
ਇਹ ਦੇਖੋ ਵੀਰ ਜੀ, PDC ਦੇ ਪ੍ਰੋਡਕਟ, ਉਹ ਉੱਪਰ ਟੰਗਿਆ ਸੁਪਰ ਸੀਡਰ।
ਆਜੋ, ਤੁਹਾਨੂੰ ਲੇਜ਼ਰ ਕਰਾ ਦਿਖਾਉਂਦੇ ਆ ਆਪਾਂ, ਆਜੋ।
ਦਿਖਾਓ ਜੀ।
ਆ PDC ਵਾਲਿਆਂ ਦਾ ਲੇਜ਼ਰ ਕਰਾ ਤੇ ਆ ਆਪਾਂ ਨੂੰ ਪੈ ਜਾਂਦਾ ਹੁਣ। ਚਲੋ ਜੀ, ਕੱਟ ਕਰ ਦਿੰਦੇ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ, ਗੁੱਡ ਕੁਆਲਿਟੀ ਆ। ਬਾਕੀ ਟਾਇਰ ਦੇਖੋ, ਟਾਇਰਾਂ 'ਚ ਲਾਏ ਦੇਖੋ, ਲਾਇਆ। ਬਾਕੀ ਨੰਬਰ ਆਪਣਾ ਹੀ ਨੰਬਰ।
ਬਹੁਤ ਸ਼ਾਨਦਾਰ ਪੇਂਟ, ਪੇਂਟ ਦੀ ਗਰੰਟੀ ਹੈ ਜੀ।
ਪ੍ਰਾਈਸ ਹੈਗਾ 3 ਲੱਖ ਦਾ, ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਬਾਕੀ ਇਹ 7 ਫੁੱਟ ਦਾ ਲੇਜ਼ਰ ਕਰਾ ਦੇਖੋ। ਘੈਂਟ ਬਾਬੇ, ਉਹ ਆਹ ਚੀਜ਼ ਕਿਸੇ ਨੇ ਨਹੀਂ ਬਣਾਈ ਹੈਗੀ। ਆ PDC ਵਾਲਿਆਂ ਦਾ ਸੁਪਰ ਸੀਡਰ ਖੜਿਆ, ਲੇਜ਼ਰ ਕਰਾ, ਬਾਕੀ ਨੀਚੇ ਖੜਿਆ। ਸਭ ਤੋਂ ਜ਼ਿਆਦਾ ਸੁਪਰ ਸੀਡਰ, ਲੇਜ਼ਰ ਕਰਾ ਤੇ ਇੱਕ ਨਵੀਂ ਮਸ਼ੀਨ ਵੀ ਆ, ਉਹਦਾ ਮੈਨੂੰ ਨਾਮ ਨਹੀਂ ਪਤਾ ਹੈਗਾ ਜੋ ਬਣਾਈ ਹੈ। ਤੇ ਆਹ ਚੈੱਕ ਕਰੋ, ਛੋਟਾ ਜਿਹਾ ਰੂਟਾਵੀਟਰ। ਆਹ ਕਿਆ ਚੀਜ਼ ਹੈ? ਆਹ ਹੈਗਾ ਬਾਬੇ 50,000 ਦਾ। ਐ ਨਹੀਂ ਪਤਾ ਹੈਗਾ ਕਿਆ ਹੈ, ਬਸ ਤੁਹਾਨੂੰ ਦਿਖਾਈ ਜਾਂਦੇ ਆ। ਜੇਪੀ ਵੀਰ ਦੀਆਂ ਚੜਾਈਆਂ ਬਾਬਿਓ। ਬਾਕੀ ਮਾਲਕ ਖੜੇ ਆ ਤੇ ਆ ਜੇਪੀ ਵੀਰ ਚੜਾਈਆਂ ਤੇ।
ਇਹਦਾ ਗਰਾਰੀਆਂ ਵਾਲਾ ਬਣਾਤਾ ਜੀ ਹੁਣ ਇੱਧਰ ਬਾਹਰ ਦੇ ਚੈਨ ਤੱਕ।
ਫਿਰ ਖੁੱਲ ਕੇ ਤਾੜੀ ਦਾ ਹੋ ਜਾਵੇ ਬਈ ਸਾਰਿਆਂ ਵੱਲੋਂ। ਲੱਗੇ ਵੀ ਸਾਰੇ ਸ਼ਾਮਲ ਹੋ ਗਏ ਜੀ। ਔਰ ਸਾਡਾ ਮੀਡੀਆ ਉਹਨਾਂ ਵੱਲੋਂ ਵੀ ਅੱਜ ਦੇ ਇਸ ਸਪੈਸ਼ਲ ਸ਼ੋਅ ਨੂੰ, ਇਸ ਸਾਈਟ
पावर कोटेड भी है साथ ही साथ।
ਨੂੰ ਕਵਰੇਜ ਕੀਤਾ ਜਾਣਾ ਹੈ। ਸੋ ਬਹੁਤ ਸਾਰੇ ਸਾਡੇ ਫੇਮਸ ਯੂਟਿਊਬਰ ਬਿਲਕੁਲ।
और आप भी कृषि यंत्र बनाती है, उसके बारे में भी बता दीजिए थोड़ा सा।
ਬਠਿੰਡਾ
जी।
ਔਰ 989 ਉਹਨਾਂ ਵੱਲੋਂ।
पावर से लेकर जो भी 60, 65 सभी हॉर्स पावर के ट्रैक्टर्स।
बिल्कुल, बहुत बहुत शुक्रिया। Brown ਕੁੜੀ, हर कोई जानता है इनका नाम। बढ़िया प्रोडक्ट
हाँ जी।
10 ਫੁੱਟਾ 1,40,000 ਦਾ। ਰੋਟਾਵੇਟਰ ਦਾ ਲੇਜ਼ਰ ਕਰਾ ਦਿਖਾਇਆ ਸੀ, ਉਹ 3 ਲੱਖ ਦਾ ਸੀਗਾ। ਆ ਹੈਗਾ 3,70,000 ਦਾ। ਤੇ ਇਹ 'ਚ ਕੁਆਲਿਟੀ ਥੋੜੀ ਜਿਹੀ ਅਲੱਗ ਆ, ਬਾਕੀ ਹੈ ਵੀ ਬੜਾ ਉਹਦੇ ਨਾਲੋਂ। ਤੇ ਉਹਦੇ ਨਾਲੋਂ ਪਾਈ ਕਿ ਐਵੇਂ ਕੁਝ ਹੈ, ਬਾਕੀ ਆਪਾਂ ਨੂੰ ਪਤਾ ਨਹੀਂ ਹੈਗਾ, ਨੌਲੇਜ ਨਹੀਂ ਹੈ ਇਹ ਵਾਲੇ ਲੇਜ਼ਰ ਦੀ। ਬਾਕੀ ਹੈ ਤਾਂ ਦੋਨੋਂ ਹੀ ਵਧੀਆ। ਕਰਾ ਦੇ ਸਿਸਟਮ ਪਿਆ ਆ, 1.5 ਦਾ ਆ, 20 30 ਦਾ ਆਉਣਾ, ਉਹ ਲੱਗ ਆ 1.40 ਦਾ। ਉਹ ਟਾਇਰ ਹੈ, ਜਿਹੜੇ ਜਿਹੜੇ ਸਾਈਜ਼ ਹੈ, ਡਿਜ਼ਾਈਨ ਹੈ, ਜਿਹੜੇ ਮਰਜ਼ੀ ਆ ਕੇ ਲੈ ਸਕਦੇ ਆ ਬੰਦੇ। ਉਰੇ ਲੱਗੇ ਹੋਏ ਆ ਸਾਰੇ ਟਾਇਰ ਹੀ ਟਾਇਰ ਪਏ ਆ ਮੇਰੇ ਵੀਰੋ, ਰੰਗ ਬਰੰਗੇ ਹਲ। ਇਹ ਆ ਗਏ ਮਾੜੇ ਮਾੜੇ ਬੰਦੇ, ਇਹਨਾਂ ਨੇ ਤਾਂ PDC ਵਾਲਿਆਂ ਦਾ ਮੇਲਾ ਖਰਾਬ ਕਰਿਆ ਵਾ ਬਾਈ। ਇਹਨਾਂ ਨੂੰ ਦੇਖਣ ਨੂੰ ਨਹੀਂ ਮਿਲਿਆ ਕੁਝ। ਦੇਖਣ ਨੂੰ ਕਿਆ ਮਿਲੇਗਾ ਬਾਈ, ਕੰਮ ਹੀ ਕਰਦੇ ਰਹਿ ਗਏ ਬਾਈ ਸਾਰਾ ਦਿਨ, ਹੈ ਨਾ? ਹੈ ਓਏ, ਸਾਰਾ ਦਿਨ ਹਵਾਈ ਚ ਮਰ ਗਏ ਬੰਦੇ ਤੇ ਮਿਲਿਆ ਕੱਖ ਨਹੀਂ ਮਿਲਿਆ ਕਿਆ ਬਾਬਿਓ, ਨਾ ਰੋਟੀ ਨਾ ਪਾਣੀ, ਭੁੱਖੇ ਪਿਆਸੇ ਮਰ ਗਏ ਬਈ। ਪਕੌੜੇ ਦਾ ਉਰੇ ਕੁਝ ਨਹੀਂ ਚੱਲਿਆ।
ਬ੍ਰੈਡ ਚੱਲ ਰਿਹਾ।
ਕਿਆ ਮਿਲਿਆ ਜੀ?
ਲੱਸੀ ਪਿਲਾ ਕੇ ਲਿਆਇਆ ਇਹਨੂੰ ਦੋ ਗਲਾਸ।
ਅੱਛਾ, ਸੁੱਤਾ ਤਾਂ ਹੁਣ ਉੱਠ ਕੇ ਆਇਆ। ਇਹ ਤਾਂ ਬਸ ਦੇਖਣ ਆਇਆ ਮੈਡਮਾਂ ਨੂੰ ਬਸ, ਹੋਰ ਕੁਝ ਨਹੀਂ। ਚਲੋ ਜੀ, ਕਿਉਂ ਰਾਤ ਨੂੰ ਗਿਆ ਹੈ? ਸਿਮਰਨ ਵਾਲਿਆਂ ਦੀ ਕਪੈਨ ਦੋ ਖੜੀਆਂ ਨੇ ਆ ਪਿੱਛੇ, ਡੀਜੇ ਡੂਜੇ ਲੱਗ ਰਹੇ ਆ। ਤੇ ਆ ਫਲ ਫਰੂਟਾਂ ਦੇ, ਜਿਹੜੇ ਮਰਜ਼ੀ ਫਰੂਟ ਦੇ ਪੌਦੇ ਲੈ ਲਓ ਉਰੇ। ਆ ਦੇਖੋ, ਜਿਹੜੇ ਮਰਜ਼ੀ ਫਰੂਟ ਦੇ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, quick, clip, get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, quick, clip, get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to Die. Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to die. Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama.